ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਹੋਵੋਗੇ। ਤੇ ਆਪਾਂ ਆਏ ਸੀ ਪਰਸੋਂ ਦੇ ਭੂਆ ਜੀ ਹੋਣਾਂ ਕੋਲ, ਤੇ ਆ ਵੇਖੋ ਤੁਰੇ ਜਾਣ ਡੇ ਮੇਲੇ। ਇੱਕ ਆਹ ਭੂਆ ਵਾ, ਬਾਕੀ ਮੇਰੇ ਨਾਲ ਦੇ ਅੱਗੇ ਜਾਣ ਡਏ ਆ। ਇੰਨੀ ਗਰਮੀ, ਬੁਰਾ ਹਾਲ। ਇੱਥੇ ਨਾ ਪੀਰਾਂ ਦੀ ਜਗ੍ਹਾ ਤੇ ਉੱਥੇ ਹੁੰਦਾ ਮੇਲਾ, ਤੇ ਨਿਆਣੇ ਕਹਿੰਦੇ ਜਾਣਾ ਹੀ ਜਾਣਾ, ਭੂਆ ਹੋਣੀ ਜਾਂਦੇ, ਤੇ ਫਿਰ ਅਸੀਂ ਵੀ ਕਿਹਾ ਚੱਲ ਚੱਲ ਜਾਂਦੇ, ਗਾੜੀ ਤੁਹਾਨੂੰ ਵਿਖਾਉਣੇ ਆ।
Hi guys, hello guys, ਇਸ Maan Family Vlogs ਤੁਹਾਡਾ ਸਵਾਗਤ ਆ। ਅਸੀਂ ਆਏ ਸੀ ਬਿਗਿਆਰੀ ਤੇ ਇੱਥੇ ਮੇਲਾ ਵਾ, ਆਪਾਂ ਉੱਥੇ ਜਾਂਦੇ ਆ। ਤੇ ਆਪਾਂ ਮੇਲੇ ਜਾਂਦੇ ਹੁਣ, ਉਹ ਦੁਕਾਨਾਂ ਲੱਗੀਆਂ ਵਾ।
ਇੱਥੇ ਅਸੀਂ ਪਹੁੰਚ ਗਏ ਸੀਗੇ ਮਤਲਬ ਪੀਰਾਂ ਦੀ ਜਗ੍ਹਾ ਤੇ, ਤੇ ਮੇਲਾ ਸੀਗਾ ਇੱਥੇ। ਤੇ ਇੱਥੇ ਫਤਿਹ ਨੇ ਆਉਂਦਿਆਂ ਆਉਂਦਿਆਂ ਹੀ ਕਹਿੰਦਾ, "ਮੰਮਾ, ਮੈਂ ਕੋਨ ਲੈਣੀ ਆ।" ਕੋਨ ਵਾਲੇ ਭਾਈ ਤੋਂ ਕੋਨ ਲੈ ਲਈ ਆ। ਤੇ ਇੱਥੇ ਕੋਨ ਖਾਣ ਡਏ ਤੇ ਬਸ ਮੈਂ ਟੇਕਣ ਡਈ ਸੀਗੀ ਮੱਥਾ। ਇਹ ਮੇਲਾ ਸੀਗਾ ਬੁੱਧਵਾਰ 18 ਤਰੀਕ ਸ਼ਾਇਦ, 18 ਤੇ ਨਹੀਂ, 19 ਤਰੀਕ ਹੀ ਸ਼ਾਇਦ, 19 ਤਰੀਕ ਦੀ ਵੀਡੀਓ ਵਾ। ਤੇ ਕਿਉਂਕਿ ਉੱਧਰ ਇੰਨੀ ਜ਼ਿਆਦਾ ਗਰਮੀ ਨਾ, ਬੁਰਾ ਹਾਲ, ਬੱਦਲ ਜਿਹਾ ਵੀ ਮਤਲਬ ਹੈਗਾ ਸੀ, ਗੁੰਮ ਸੁੰਮ ਜਿਹਾ ਸੀ ਥੋੜ੍ਹਾ, ਮਤਲਬ ਮੌਸਮ ਬੜਾ ਜ਼ਿਆਦਾ ਸੀਗਾ। ਇੱਥੇ 2 ਦਿਨ ਮੇਲਾ ਹੁੰਦਾ। ਭੂਆ ਹੋਣਾਂ ਦੇ ਪਿੰਡ ਦੇ ਲਾਗੇ ਬਿਲਕੁਲ ਪੈਲੀਆਂ 'ਚ ਘਰ ਬਾਬੇ ਦੀ ਜਗ੍ਹਾ ਵਾ ਤੇ ਉੱਥੇ ਮੇਲਾ ਸੀਗਾ, ਪੀਰ ਸਾਹਿਬ ਪਤਾ ਨਹੀਂ ਇਸ ਤਰ੍ਹਾਂ ਹੀ ਕੁਝ। ਤੇ ਉੱਥੇ ਬੜੀ ਵੱਡੀ ਜਗ੍ਹਾ ਬਣੀ ਇਹਨਾਂ ਦੀ ਤੇ ਬਹੁਤ ਵਧੀਆ ਮਤਲਬ ਕਿ ਮੇਲਾ ਜਿਹੜਾ ਹੈ ਨਾ। ਤੇ ਸਾਡੇ ਪਿੰਡ ਹੁੰਦਾ ਬਾਬੇ ਹੰਦਾਲ ਗੁਰਦੁਆਰੇ 2 ਹਾੜ ਨੂੰ ਤੇ ਇਹਨਾਂ ਦੇ ਪਿੰਡ 5 ਹਾੜ ਨੂੰ ਮਨਾਇਆ ਜਾਂਦਾ ਵਾ। ਤੇ ਇੱਥੇ ਫਿਰ ਮੈਂ ਤੇ ਮਨਪ੍ਰੀਤ, ਭੂਆ ਹੋਣੀ ਸਾਰੇ ਜਣੇ ਅਸੀਂ ਮੇਲੇ ਪਹੁੰਚ ਗਏ ਸੀਗੇ। ਬਾਹਰ ਨਾ ਮਤਲਬ ਢੋਲੀ ਬੈਠੇ ਸੀਗੇ ਤੇ ਜਦੋਂ ਵੀ ਜਿਹਦੀ ਮਨੋਕਾਮਨਾ ਪੂਰੀ ਹੁੰਦੀ, ਢੋਲ ਲੈ ਕੇ ਤੇ ਫਿਰ ਇੱਧਰ ਅੰਦਰ ਮੱਥਾ ਟੇਕ ਕੇ ਆਉਂਦੇ ਸੀ। ਤੇ ਬੜੀ ਜ਼ਿਆਦਾ ਸੰਗਤ, ਬਹੁਤ ਮਾਨਤਾ ਵਾ ਜਗ੍ਹਾ ਦੀ ਇਹਦੀ। ਤੇ ਇੱਥੇ 2 ਦਿਨ ਮੇਲਾ ਹੁੰਦਾ ਵਾ। ਕੱਲ੍ਹ ਤੇ ਸੱਭਿਆਚਾਰ ਵਾਲੇ ਆਏ ਸੀ ਮੰਗਲਵਾਰ 18 ਤਰੀਕ ਨੂੰ, ਤੇ ਅੱਜ 19 ਆ, ਤੇ ਅੱਜ ਆਉਣਾ ਸੀ ਰਜਨੀ ਸੁਲਤਾਨ ਤੇ ਬਾਈ ਅਮਰਜੀਤ ਨੇ ਆਉਣਾ ਸੀਗਾ। ਤੇ ਫਿਰ ਆਪਾਂ ਗਾੜੀ ਥੋੜ੍ਹੀ ਜਿਹੀ ਉਹਨਾਂ ਦੀ ਵੀਡੀਓ ਬਣਾਈ ਆ। ਤੇ ਇੱਥੇ ਬਹੁਤ ਮਤਲਬ ਜਗ੍ਹਾ ਜਾਰੀ ਆ ਤੇ ਚਿਰਾਗ ਪੂਰੇ ਜਗਣ ਡਏ ਸੀਗੇ ਤੇ ਬਹੁਤ ਵਧੀਆ ਲੱਗਾ ਜਾ ਕੇ। ਤੇ ਤੁਸੀਂ ਵੀ ਦਰਸ਼ਨ ਕਰੋ ਜੀ।
ਜਾਣ ਮੇਰੀ ਤੇ ਬਣਿਆ, ਮੁੜ ਮੁੜ ਬੱਦਲ ਗੱਜਦਾ ਜਾ। ਮੇਰਾ ਦਿਲ ਨਹੀਂ ਲੱਗਦਾ ਸੋਹਣਿਆ, ਮੇਰਾ ਦਿਲ ਨਹੀਂ ਲੱਗਦਾ ਹਾਣੀਆਂ, ਮੇਰਾ ਦਿਲ ਨਹੀਂ ਲੱਗਦਾ। ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ, ਸੱਜਣਾ ਯਾਦ ਮੇਰੀ ਤੇ ਬਣਿਆ। ਤੈਨੂੰ ਕਹਿੰਦੇ ਮੇਰੇ ਨੈਣਾ, ਕੋਲ ਤੇਰੇ ਇਹ ਨਾ ਰਹਿਣਾ। ਤੈਨੂੰ ਕਹਿੰਦੇ ਮੇਰੇ ਨੈਣਾ।
ਓ ਮੇਰੇ ਸੋਹਣਿਆ, ਤੇਰੀਆਂ ਰਜਾਈਆਂ, ਮੇਰੇ ਸੋਹਣਿਆ, ਤੇਰੀਆਂ ਰਜਾਈਆਂ। ਓ ਪੀਰਾਂ ਦਾ ਪੀਰ ਸ਼ਾਹੀ ਫਕੀਰ, ਓ ਪੀਰਾਂ ਦਾ ਪੀਰ ਸ਼ਾਹੀ ਫਕੀਰ, ਓ ਤਾਂ ਕਦੇ ਨਾ ਲਾਵੇ ਪਲ, ਓ ਤਾਂ ਕਦੇ ਨਾ ਲਾਵੇ ਪਲ। ਓ ਪਲ ਵਿੱਚ ਮਰਦੀਆਂ ਚੜੀਆਂ ਤੇ ਆਈਆਂ, ਪਲ ਵਿੱਚ ਮਰਦੀਆਂ ਚੜੀਆਂ ਤੇ ਆਈਆਂ, ਪਲ ਵਿੱਚ ਕਰਦਾ ਜਾ ਕੇ ਘਰ ਮੇਰੇ ਸੋਹਣਿਆ। ਮੇਰੇ ਦਾਤਾ ਜੀ ਤੇਰੀਆਂ ਰਜਾਈਆਂ, ਮੇਰੇ ਸੋਹਣਿਆ ਤੇਰੀਆਂ ਰਜਾਈਆਂ ਸਾਰੀਆਂ। ਬਾਬਾ ਪੀਰਾਂ ਸਾਹਿਬ ਦੇ ਰੋਜ਼ੇ ਤੇ ਪੀਰ ਬਹਿੰਦੇ। ਦੇਖੋ, ਗੱਲ ਮੰਨਣ ਵਾਲੀ ਹੈ। ਪਹਿਲਾਂ ਇੰਨੀ ਧੁੱਪ ਸੀ ਔਰ ਇਹ ਦਾਤਾ ਜੀ ਦੀ ਕਰਾਮਤ ਦੇਖੋ, ਮੌਸਮ ਕਿੰਨਾ ਸੋਹਣਾ ਹੋ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾਓ ਦਰਗਾਹ ਦੇ ਨਾਮ ਤੇ। ਓ ਬਾਬਾ ਪੀਰਾਂ ਸ਼ਾਹ ਦੇ ਰੋਜ਼ੇ ਤੇ ਰਹਿਮਤ ਦੇ ਮੋਤੀ ਬਹਿੰਦੇ ਨੇ। ਜਿਹਨੂੰ ਮੰਨਦੀ ਦੁਨੀਆ ਸਾਰੀ, ਜਿਹਨੂੰ ਮੰਨਦੀ ਦੁਨੀਆ ਸਾਰੀ, ਜੰਨਤ ਦਰਵਾਜ਼ਾ ਕਹਿੰਦੇ ਨੇ ਮੇਰੇ ਸੋਹਣਿਆ, ਤੇਰੀਆਂ ਰਜਾਈਆਂ, ਮੇਰੇ ਸੋਹਣਿਆ।
ਮੇਰੇ ਬਾਬਾ ਜੀ, ਓ ਮੇਰੇ ਸੋਹਣਿਆ, ਤੇਰੀਆਂ ਰਜਾਈਆਂ ਖੇਡਾਂ ਸਾਰੀਆਂ ਰੇ। ਸੈਂਟਰ ਕਈਆਂ ਨੂੰ ਸਮਝੀ, ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂੰ, ਸੈਂਟਰ ਕਈਆਂ ਨੂੰ ਸਮਝੀ। ਇੱਕ ਵਾਰ ਤਾੜੀ ਲਾਓ ਜੀ ਆਪਣੇ ਨਾਮ ਤੇ। ਕਿਆ ਬਾਤ ਹੈ! ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਮੇਰੀਆਂ ਮਾਵਾਂ ਸਾਹਮਣੇ ਬੈਠੀਆਂ ਨੇ, ਉਹਨਾਂ ਲਈ ਗਾਣਾ ਸੀਗਾ। ਕਹਿੰਦੇ ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਦੂੰ, ਨਸ਼ਾ ਸੈਂਟਰ ਕਈਆਂ ਨੇ ਨੂੰਹ ਸਮਝ ਲਈ ਹੈ, ਨਸ਼ਾ ਮੁਕਤੀ ਸੈਂਟਰ ਕਈਆਂ ਨੇ ਨੂੰਹ ਸਮਝੀ ਹੋਈ ਹੈ। ਸੋ ਮੈਂ ਗਾਣਾ ਗਾਉਣ ਲੱਗੀ ਹਾਂ, ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ। ਕਿਹਨੇ ਕਿਹਨੇ ਸੁਣਿਆ? ਕਰਤਾ ਹੈ। ਗਾਣਾ ਸੁਣਿਆ ਤੁਸੀਂ? ਤਾੜੀ ਮਾਰ ਕੇ, ਤਾੜੀ ਮਾਰ ਕੇ।
ਬਜ਼ੁਰਗਾਂ ਨੂੰ ਪੁੱਛਦੀ ਆ।
हो पता नहीं जी कौन सा नशा करता है, यार मेरा हर एक से वफा करता है। छुप छुप के बेवफाइयों वाले दिन चले गए, आंखों में आंखें डाल के दगा करता है। ਵੇ ਮੈਂ ਜਾਣਦੀ ਤੂੰ ਮੇਰੇ ਨਾਲ ਨਿਭਾਣੀ ਨੀ ਕੋਈ, ਤੇਰੀ ਪਿਆਸ ਮਿਟਾਵਾਂ ਮੈਂ ਪਾਣੀ ਨੀ ਕੋਈ। ਮੇਰੇ ਸਾਹਮਣੇ, ਹਾਏ ਮੇਰੇ ਸਾਹਮਣੇ ਹੀ, ਉਹ ਕਹਿੰਦੀ ਆ, ਮੇਰੇ ਸਾਹਮਣੇ ਹੀ ਤਾੜਦਾ ਏ ਹੋਰ ਕੁੜੀਆਂ, ਅੱਗ ਲੱਗੇ। ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਓ ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ।
ਭਾਬੀ ਤੇਰੀ ਭੈਣ ਪਟੋਲਾ। ਆ ਜਾਓ, ਆ ਜਾ। ਆ ਚਾਰ ਵਾਰ ਉਰੇ ਆ ਜਾਓ।